ਔਲੇ ਦੀ ਕਾਮਯਾਬੀ ਪੰਜਾਬ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਔਲਾ ਤੁਸੀਂ ਦੇਖ ਸਕਦੇ ਹੋ ਹੁਣ ਫੁੱਲਾਂ ਨਾਲ ਭਰਿਆ ਹੋਇਆ ਜੀ। ਇਹ ਅਪ੍ਰੈਲ ਦਾ ਮਹੀਨਾ ਜੀ। ਹੁਣ ਅਪ੍ਰੈਲ ਦੇ ਮਹੀਨੇ ਦੇ ਵਿੱਚ ਇਹਦੇ ਤੇ ਸਾਰੇ ਤੇ ਫਲਾਵਰ ਆਏ ਹੋਏ ਨੇ ਜੀ। ਜਿਹੜਾ ਔਲਾ ਦੋਸਤੋ, ਇਹ ਇੱਕ ਕਰਾਮਾਤੀ ਫਲ ਆ ਜੀ, ਜਿਹਨੂੰ ਕਹਿੰਦੇ ਵੀ ਇਹ 'ਚ ਪੰਜ ਤੱਤ ਨੇ ਜਿਹੜੇ ਸਰੀਰ ਨੂੰ ਚਾਹੀਦੇ ਹੁੰਦੇ ਆ, ਬਹੁਤ ਲੋੜੀਂਦੇ ਹੁੰਦੇ ਆ। ਉਹ ਤੱਤ ਇਹਦੇ 'ਚੋਂ ਪੰਜ ਮਿਲਦੇ ਨੇ। ਛੇ ਤੱਤਾਂ 'ਚੋਂ ਪੰਜ ਤੱਤ ਇਹਦੇ 'ਚ ਹੁੰਦੇ ਆ ਜੀ, ਜਿਹੜੇ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਗੁਣਕਾਰੀ ਹੁੰਦੇ ਆ ਜੀ, ਬਹੁਤ ਜ਼ਿਆਦਾ ਚਾਹੀਦੇ ਹੁੰਦੇ ਆ। ਉਹਨਾਂ ਛੇ ਤੱਤਾਂ 'ਚੋਂ ਪੰਜ ਤੱਤ ਇਹਦੇ 'ਚੋਂ ਆਪਾਂ ਨੂੰ ਮਿਲ ਜਾਂਦੇ ਆ ਜੀ। ਤੇ ਪੰਜ ਤੱਤ ਹੋਣ ਦੇ ਨਾਲ ਨਾਲ ਜੀ ਇਹਦਾ ਜਿਹੜਾ ਵਿਟਾਮਿਨ ਸੀ ਦਾ ਸੋਰਸ ਤੇ ਹੋਰ ਬਹੁਤ ਜਿਹੜੀਆਂ ਬਿਮਾਰੀਆਂ 'ਚ ਕੰਮ ਆਉਣ ਵਾਲਾ, ਵਾਲਾਂ ਨੂੰ ਕਾਲੇ ਰੱਖਣ ਵਾਲਾ ਜਾਂ ਦੇ ਆਪਣੇ ਸਕਿਨ ਨੂੰ ਵਧੀਆ ਰੱਖਣ ਵਾਲਾ, ਇਹ ਬਹੁਤ ਵਧੀਆ ਫਲ ਆ। ਪੰਜਾਬ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਹੁੰਦਾ। ਮੈਂ ਪਿਛਲੀਆਂ ਵੀਡੀਓਜ਼ ਦੇ ਵਿੱਚ ਜਦੋਂ ਔਲੇ ਦੀਆਂ ਆਪਾਂ ਔਲਾ ਲੱਗ ਚੁੱਕਿਆ ਸੀ, ਆਪਾਂ ਤੋੜਿਆ, ਉਦੋਂ ਵੀਡੀਓ ਬਣਾਈ ਸੀ ਵੀ ਕਿੰਨਾ ਕੁਆਂਟਲਾਂ ਦੇ ਹਿਸਾਬ ਨਾਲ ਔਲਾ ਲੱਗਦਾ ਜੀ ਇੱਕ ਬੂਟੇ ਨੂੰ। ਤੇ ਹੁਣ ਦੋਸਤੋ ਦੇਖ ਚੁੱਕੇ ਹੋ ਜੀ ਤੁਸੀਂ, ਆਹ ਦੇਖੋ ਫਲ ਇਹਨੂੰ ਪੂਰਾ ਹੁਣ ਆ ਚੁੱਕਿਆ ਜੀ, ਪੂਰਾ ਫਲ ਨਾਲ ਭਰ ਚੁੱਕਿਆ। ਚਿੱਟੇ ਚਿੱਟੇ ਫੁੱਲ ਨੇ ਜੀ ਜਿਹੜੇ ਇਹਦੇ, ਫਲਾਵਰਿੰਗ ਹੋ ਚੁੱਕੀ ਆ ਜੀ। ਇਹਦੀ ਫਲਾਵਰਿੰਗ ਦਾ ਇੱਕ ਦੋਸਤੋ ਮੈਂ ਤੁਹਾਨੂੰ ਦੱਸਾਂ ਵੀ ਇਹ ਇੰਨਾ ਜ਼ਬਰਦਸਤ ਕੰਮ ਆ ਜੀ ਇਹਦਾ। ਅੱਜ ਫਲਾਵਰ ਆਇਆ ਮਾਰਚ ਦੇ ਵਿੱਚ, ਅਪ੍ਰੈਲ ਦੇ ਵਿੱਚ, ਮਈ ਜੂਨ ਦੇ ਵਿੱਚ ਇਹਦਾ ਫਲਾਵਰ ਨਹੀਂ ਦਿਖਣਾ, ਨਾ ਹੀ ਫਰੂਟ ਦਿਸਕੇ। ਜੁਲਾਈ ਅਗਸਤ ਦੇ ਵਿੱਚ ਜਾ ਕੇ ਥੋੜ੍ਹੇ ਥੋੜ੍ਹੇ ਔਲੇ ਦਿਖਣ ਲੱਗਣਗੇ। ਫੁੱਲ ਹੁਣ ਆਇਆ, 3 ਮਹੀਨੇ ਫਲ ਨਹੀਂ ਦਿਖਣਾ ਜੀ ਇਹਦਾ। 3 ਮਹੀਨਿਆਂ ਤੋਂ ਬਾਅਦ ਜਾ ਕੇ ਫਲ ਦਿਖਣ ਲੱਗਦਾ ਜੀ। ਕਈ ਵਾਰ ਆਪਾਂ ਸੋਚਦੇ ਹਾਂ ਵੀ ਫਲ ਤਾਂ ਲੱਗਿਆ ਹੀ ਨਹੀਂ, ਫੁੱਲ ਹੁਣ ਆ ਗਏ। ਬਹੁਤ ਇਹ ਡਰਾਉਂਦਾ ਜੀ ਇਸ ਕੰਮ ਨੂੰ, ਇਹ ਬੜਾ ਆਪਾਂ ਨੂੰ ਕਨਫਿਊਜ਼ ਕਰਦਾ ਜੀ ਬੂਟਾ। ਮੈਨੂੰ ਵੀ 2-3 ਸਾਲਾਂ ਦੇ ਵਿੱਚ ਜਾ ਕੇ ਪਤਾ ਲੱਗਿਆ ਵੀ ਜਿਹੜਾ ਹੁਣ ਫਲ ਲੱਗਿਆ ਜੀ, ਜਿਹੜਾ ਫੁੱਲ ਹੁਣ ਆਇਆ, ਇਹ ਜਾ ਕੇ ਜੁਲਾਈ ਅਗਸਤ ਦੇ ਵਿੱਚ ਆਪਾਂ ਨੂੰ ਦਿਖਣ ਲੱਗੂਗਾ ਜੀ। ਜਿਹੜਾ ਔਲਾ ਦਸੰਬਰ ਦੇ ਵਿੱਚ ਜਾ ਕੇ ਬਣਦਾ ਜੀ। ਤੁਸੀਂ ਹਿਸਾਬ ਲਾ ਲਓ ਵੀ 7-8 ਮਹੀਨੇ ਇਹ ਫਲ ਆਪਾਂ ਨੂੰ ਦਰਖਤ ਤੇ ਰਹਿੰਦਾ ਜੀ, ਆਪਣੇ ਦਰਖਤ ਤੇ ਜੀ ਇਹ। ਇਸ ਕਰਕੇ ਦਰਖਤ ਇਹਦਾ ਬਹੁਤ ਭਾਰੀ ਹੁੰਦਾ ਜੀ। ਇਹਦੇ ਸਿਹਤ ਦਾ ਖਿਆਲ ਰੱਖਣਾ, ਖੁਰਾਕ ਪੂਰੀ ਕਰਨੀ, ਉਹ ਆਪਣੀ ਜ਼ਿੰਮੇਵਾਰੀ ਹੁੰਦੀ ਆ। ਖੁਰਾਕ ਇਹਦੀ ਦੋਸਤੋ ਉੱਦਾਂ ਹੀ ਆਪਾਂ ਰਿੰਗ ਦੇ ਹਿਸਾਬ ਨਾਲ ਪੱਟ ਕੇ ਇਹਦੀ ਜਿੱਥੇ ਤੱਕ ਕਨੋਪੀ ਹੁੰਦੀ ਆ, ਉਹਦੇ ਵਿੱਚ ਜਿੰਨੀ ਰੂੜੀ ਦੀ ਗਲੀ ਸੜੀ ਖਾਦ ਆ, ਆਪਣੀ ਜਿਹੜੀਆਂ ਆਪਾਂ ਖੁਰਾਕਾਂ ਪਾਉਂਦੇ ਆ ਜੀ, ਉਹ ਸਾਰੀਆਂ ਪਾਈਏ ਤੇ ਔਲਾ ਆਪਾਂ ਨੂੰ ਫਲ ਬਹੁਤ ਵਧੀਆ ਦੇ ਦਿੰਦਾ। ਤੇ ਇਹਦੀਆਂ ਟਾਹਣੀਆਂ ਥੋੜ੍ਹੀਆਂ ਜਿਹੀਆਂ ਬਚਾ ਕੇ ਰੱਖਣੀਆਂ ਪੈਂਦੀਆਂ ਨੇ, ਐਕਸੈਸਿਵ ਫਰੂਟ ਦਿੰਦਾ ਜੀ, ਇਹ ਆਪਦੀ ਤਾਕਤ ਤੋਂ ਜ਼ਿਆਦਾ ਫਰੂਟ ਦੇ ਦਿੰਦਾ ਜੀ। ਇਸ ਲਈ ਜੇ ਆਪਾਂ ਇੱਕ ਪਾਰਕ ਦੇ ਵਿੱਚ ਜਾਂ ਇੱਕ ਆਪਣੀ ਬਗੀਚੀ ਦੇ ਵਿੱਚ ਇੱਕ ਬੂਟਾ ਲਾ ਲਈਏ, ਜਿੱਥੇ ਖੁੱਲ੍ਹੇ ਥਾਂ ਦੇ ਵਿੱਚ ਆਪਾਂ ਇੱਕ ਬੂਟਾ ਲਾ ਲਈਏ, ਤਾਂ ਉਹਦੇ ਨਾਲ ਇੰਨੀ ਕੁ ਕਾਮਯਾਬੀ ਮਿਲ ਜਾਂਦੀ ਆਪਾਂ ਨੂੰ ਵੀ ਆਪਾਂ ਸਾਰੇ ਸਾਲ ਲਈ, ਚਾਹੇ ਉਹ ਕੈਂਡੀ ਬਣਾਉਣੀ ਹੋਵੇ, ਚਾਹੇ ਅਚਾਰ ਹੋਵੇ, ਚਾਹੇ ਮੁਰੱਬਾ ਹੋਵੇ, ਆਪਾਂ ਇੱਕ ਬੂਟੇ ਨਾਲ ਆਪਣੇ ਸਾਲ ਭਰ ਦਾ, ਆਪਣੇ ਘਰ ਦਾ ਯੂਜ਼ ਕਰਕੇ ਪੂਰਾ ਉਹਨੂੰ ਵਰਤ ਕੇ ਆਪਾਂ ਮੰਡੀ ਦੇ ਵਿੱਚ ਇਹਦਾ ਮੰਡੀਕਰਨ ਵੀ ਕਰ ਸਕਦੇ ਹਾਂ ਜੀ। ਕਈ ਦੋਸਤ ਇਹਦਾ ਅਚਾਰ ਬਣਾ ਕੇ ਵੇਚਦੇ ਨੇ, ਮੁਰੱਬਾ ਬਣਾ ਕੇ ਵੇਚਦੇ ਨੇ, ਜਿਹੜੇ ਨਿੱਜੀ ਤੌਰ 'ਤੇ ਆਪਦੇ ਘਰਾਂ ਦੇ ਵਿੱਚ ਦੋ ਦੋ ਬੂਟੇ, ਚਾਰ ਚਾਰ ਬੂਟਿਆਂ ਦਾ ਕੰਮ ਕਰਦੇ ਨੇ ਜੀ। ਤੁਸੀਂ ਹੁਣ ਦੇਖ ਸਕਦੇ ਹੋ ਫਲਾਵਰ ਦਾ, ਤੇ ਅਗਲੇ ਮਹੀਨੇ ਜਾਂ 2 ਮਹੀਨਿਆਂ 'ਚ ਮੈਂ ਵੀਡੀਓ ਪਾਊਂਗਾ, ਤੁਹਾਨੂੰ ਬਿਲਕੁਲ ਨਹੀਂ ਪਤਾ ਲੱਗਣਾ ਵੀ ਇਹਦੇ 'ਤੇ ਫਲਾਵਰ ਆਇਆ ਹੋਇਆ। ਫੇਰ ਜਾ ਕੇ ਸਤੰਬਰ ਅਕਤੂਬਰ ਦੇ ਵਿੱਚ ਇਹਦਾ ਥੋੜ੍ਹਾ ਥੋੜ੍ਹਾ ਫਲ ਲੱਗਣ ਲੱਗੂਗਾ, ਪਤਾ ਵੀ ਹਾਂ ਫਲ ਲੱਗਿਆ ਹੋਇਆ ਜੀ। ਦੇਖ ਲਓ ਵੀ ਕੁਦਰਤ ਨੇ ਕਿਆ ਚੀਜ਼ ਬਣਾਈ ਆ ਜੀ, ਵੀ ਆਪਾਂ ਨੂੰ 3 ਮਹੀਨੇ ਇਹਦੇ ਫਲ ਦਾ ਪਤਾ ਹੀ ਨਹੀਂ ਲੱਗਦਾ ਵੀ ਲੱਗਿਆ ਹੋਇਆ ਜਾਂ ਨਹੀਂ ਲੱਗਿਆ ਹੋਇਆ ਜੀ। ਇਸ ਕਰਕੇ ਦੋਸਤੋ, ਇਹ ਆਪਦੇ ਆਪਾਂ ਬਾਗਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਬੂਟੇ ਲਾਈਏ, ਜਿਹਦੇ ਨਾਲ ਆਪਣੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਹੋਣ। ਧੰਨਵਾਦ ਜੀ।